ਪਿਛਲੇ ਦਿਨਾਂ ਦੇ ਵਿੱਚ ਮੈਂ ਵੀਡੀਓ ਪਾਈ ਸੀਗੀ ਅਰਮਾਨੀਆ ਦੀ, ਅਰਮਾਨੀਆ ਹੀ ਨਾ ਹੁੰਦੇ ਸਨ, ਅਰਮਾਨੀਆ ਦੀ ਮੈਂ ਵੀਡੀਓ ਪਾਈ ਸੀਗੀ ਕਿ ਕਿਵੇਂ ਜਿਹੜੇ ਉੱਥੇ ਨੌਜਵਾਨ ਫਸੇ ਖੜੇ ਨੇਗੇ। ਇਹ ਸਾਡਾ ਭਰਾ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਰੱਖਦਾ। ਇਹ ਭਰਾ ਨੂੰ ਅਸੀਂ ਅਰਮਾਨੀਆ ਤੋਂ ਵਾਪਸ ਮੁੜਵਾ ਲਿਆ। ਸਾਡੀ ਭੈਣ ਦਾ ਮੈਂ ਹਾਲਾਤ ਦੇਖੀ ਨਹੀਂ ਗਏ। ਇਹਦੀ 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 ਧਰਮ ਪਤਨੀ ਆ, ਇਹ ਬਾਈ ਖੜਾ। ਮੈਂ ਇੱਕੋ ਹੀ ਰਾਏ ਦਿੱਤੀ ਬਾਈ ਨੂੰ, ਇਹਨੇ ਗੱਲ ਮੇਰੀ ਮੰਨੀ। ਮੈਂ ਕਿਹਾ ਬਾਈ ਤੈਨੂੰ ਅਸੀਂ ਮਦਦ ਕਰਕੇ ਜਿਵੇਂ ਵੀ ਤੈਨੂੰ ਅਸੀਂ ਵਾਪਸ ਮਿਲਾਉਣਾ। ਇਹਨਾਂ ਦੇ ਪਿੰਡ ਦੇ ਲੋਕਾਂ ਨੇ ਮਦਦ ਕਰੀ, ਧੰਨਵਾਦ। ਤੇ ਅੱਜ ਇਹ ਭਰਾ ਵਾਪਸ ਇੱਥੇ ਆ ਗਿਆ। ਹੁਣ ਜਿੰਨੇ ਵੀ ਤਿੰਨ ਤਿੰਨ ਲੱਖ ਰੁਪਏ ਠੱਗੀ ਮਾਰ ਕੇ ਅਰਮੀਨੀਆ ਦੇਸ਼ ਦੇ ਵਿੱਚ ਏਜੰਟ ਭੇਜ ਰਹੇ ਨੇਗੇ, ਉਹ ਤੁਸੀਂ ਦੇਖ ਲਓ ਵੀ ਉੱਥੇ ਕੀ ਕੰਮ ਆ, ਕੀ ਨਹੀਂ ਹੈਗਾ, ਕੀ ਹੁੰਦਾ ਆ। ਜਵਾਨੀ ਖੜਾ ਵੀ ਉੱਥੇ ਲੋਕਾਂ, ਜਿੰਨੇ ਵੀ ਉੱਥੇ ਪੰਜਾਬੀ ਅਰਮੀਨੀਆ ਦੇ ਵਿੱਚ ਗਏ ਹੋਏ ਨੇ, ਖਾਸ ਕਰਕੇ ਉੱਥੇ ਮਜ਼ਦੂਰਾਂ ਦੇ ਧੀ ਪੁੱਤ ਜਾ ਰਹੇ ਨੇ, ਮੇਰੀ ਬੇਨਤੀ ਆ ਉੱਥੋਂ ਦੇ ਕੀ ਹਾਲਾਤ ਨੇ ਕਿ ਮੈਂ ਵੀਡੀਓ ਇਸ ਕਰਕੇ ਬੁਲਾ ਰਿਹਾ ਵੀ ਭਰਾਵੋ ਅਰਮੀਨੀਆ ਦੇ ਵਿੱਚ ਨਾ ਜਾਓ। ਰੋਜ਼ ਮੇਰੇ ਕੋਲੇ ਮਜ਼ਦੂਰਾਂ ਦੇ ਦਸ ਨੌਜਵਾਨ ਆਉਂਦੇ ਨੇ ਅਰਮੀਨੀਆ ਦੇ ਵਿੱਚ, ਤਿੰਨ ਤਿੰਨ ਅਰਮੀਨੀਆ ਦੇ ਜਿਹੜੇ ਏਜੰਟ ਨੇ ਤਿੰਨ ਲੱਖ ਰੁਪਏ ਠੱਗੀ ਮਾਰਦੇ ਨੇ। ਇਹ ਵੀ ਸਿਰਫ ਪੰਜ ਸੱਤ ਹਜ਼ਾਰ ਰੁਪਏ ਦਾ ਕੰਮ ਆ, ਦੋ ਲੱਖ ਨੱਬੇ ਹਜ਼ਾਰ ਰੁਪਇਆ ਇੱਕ ਕੇਸ ਦੇ ਵਿੱਚੋਂ ਬਣਾ ਰਹੇ ਨੇ। ਅਰਮੀਨੀਆ ਜਾ ਕੇ ਤੁਸੀਂ ਦੇਖ ਲਓ ਵੀ ਉੱਥੇ ਕੀ ਖੱਟ ਕੇ ਆਇਆ, ਕੀ ਲੈ ਕੇ ਆਇਆ। ਇਸ ਕਰਕੇ ਮੈਂ ਵੀਡੀਓ ਬਣਾ ਰਿਹਾ ਵੀ ਹੋਰ ਜਿਹੜੇ ਨੌਜਵਾਨ ਖੂਹ ਦੇ ਵਿੱਚ ਨਾ ਡਿੱਗ ਸਕਣ। ਬਾਈ ਅਰਮੀਨੀਆ ਤੂੰ ਗਿਆ ਸੀਗਾ, ਉੱਥੇ ਕੀ ਕੰਮਕਾਰ ਆ, ਤੂੰ ਕਿੰਨੇ ਪੈਸੇ ਕਮਾ ਲਿਆ ਦੱਸ?
ਉੱਥੇ ਭਾਜੀ ਕੁਛ ਨਹੀਂ ਬਣਿਆ ਹੈਗਾ ਜੀ।
ਹਾਂ,
ਬੜੀ ਖੱਜਲ ਖੁਆਰੀ ਆ, ਰੋਟੀ ਤੋਂ ਵੀ ਬਦੀਨ ਹੁੰਦਾ ਜੀ ਬੰਦਾ।
ਰੋਟੀ ਤੋਂ ਹੀ ਬਦੀਨ ਹੁੰਦਾ। ਆਪਣੇ ਪੰਜਾਬੀ ਉੱਥੇ ਕਿੰਨੇ ਕੁ ਬੈਠੇ ਨੇ?
ਹਾਂਜੀ ਹਾਂਜੀ, ਅਤੇ ਵਾਧੂ ਰੁਲਦੇ ਫਿਰਦੇ ਜੀ ਉੱਥੇ।
ਅੱਛਾ,
ਉੱਥੇ ਜੇ ਮਾਲਕ ਤੇ ਮੰਨ ਲਓ ਵੀ ਕੰਮ ਵੀ ਕਰਦਾ ਤਾਂ ਵੀ ਪੈਸੇ ਨਹੀਂ ਮਿਲਦੇ ਜੀ ਬੰਦੇ ਨੂੰ।
ਕੁੱਟਦੇ ਵੀ ਨੇ ਇੱਥੇ ਆਪਣੇ ਮੁੰਡਿਆਂ ਨੂੰ?
ਕੁੱਟਦੇ ਵੀ ਆ ਜੀ, ਕੁੱਟਦੇ ਵੀ ਨੇ, ਕੋਈ ਇੱਦਾਂ ਦੀ ਗੱਲ ਨਹੀਂ ਵੀ ਨਹੀਂ ਕੁੱਟਦੇ।
ਅੱਛਾ, ਤੂੰ ਕੀ ਕਿ ਜਿਹੜੇ ਜਿਹੜੇ ਸਾਡੇ ਮਜ਼ਦੂਰਾਂ ਦੇ ਸਾਡੇ ਆਪਣੇ ਭਰਾ ਜਾ ਰਹੇ ਨੇ ਅਰਮੀਨੀਆ ਚ ਆ ਬੇਕਾਰ ਕੰਟਰੀ ਚ, ਉਹਨਾਂ ਨੂੰ ਬਾਰੇ ਤੂੰ ਕੀ ਕਹਿਣਾ ਚਾਹੁੰਦਾ?
ਮੈਂ ਇਹੀ ਕਹਿਣਾ ਵੀ ਉੱਥੇ ਕੋਈ ਨਾ ਜਾਵੇ ਜੀ। ਜਿਹੜੇ ਏਜੰਟ ਨੇ ਉਹਨਾਂ ਦੀ ਉਹ ਗੱਲ ਕੀਤੀ ਹੋਈ ਆ ਮਾਲਕਾਂ ਦੇ ਨਾਲ, ਅਤੇ ਉਹ ਆਪ ਮੰਨ ਲਓ ਵੀ ਛੇ ਸੌ ਡਾਲਰ ਲੈ ਲੈਂਦੇ ਆ ਬੰਦੇ ਤੋਂ ਜੀ ਕੰਮ 'ਤੇ ਲਵਾਉਣ ਦਾ।
ਅੱਛਾ, ਹਾਂ ਹਾਂ ਹਾਂ।
ਸੌ ਡਾਲਰ ਮਾਲਕ ਨੂੰ ਦੇ ਦਿੰਦੇ ਹੈਗੇ ਅਤੇ ਪੰਜ ਸੌ ਡਾਲਰ ਆਪ ਰੱਖ ਲੈਂਦੇ ਹੈਗੇ।
ਤੂੰ ਸੱਚੀ ਗੱਲ ਦੱਸੀ, ਜਿਹੜੇ ਵੀ ਅਰਮੀਨੀਆ ਦੇ ਵਿੱਚ ਜਾਂ ਜਿਹੜੀਆਂ ਕੰਟਰੀਆਂ ਦੇ ਵਿੱਚ ਗਏ ਨੇ, ਕੋਈ ਉੱਥੋਂ ਪੈਸੇ ਕਮਾ ਕੇ ਲਿਆਇਆ ਕਿ?
ਕੋਈ ਪੈਸੇ ਕਮਾ ਕੇ ਨਹੀਂ ਲਿਆਇਆ ਜੀ, ਘਰਦਿਆਂ ਨਹੀਂ ਬੁਲਾਇਆ ਸਗੋਂ ਪੈਸੇ ਟਿਕਟ ਦੇ ਪਾ ਕੇ।
ਜਿੰਨੇ ਵੀ ਘੱਟੋ ਘੱਟ ਮੈਂ ਇੱਥੋਂ ਬਹੁਤ ਸਾਰੇ ਨੌਜਵਾਨਾਂ ਨੂੰ ਜਾਂ ਉਹਨਾਂ ਦੇ ਪਿੰਡ ਦਿਆਂ ਨੂੰ ਕਹਿ ਜਾਂ ਮਾਂ-ਬਾਪ ਨੂੰ ਕਹਿ ਕੇ ਵਾਪਸ ਬੁਲਵਾਏ ਨੇ ਕਿ ਉੱਥੇ ਸਾਰੇ ਰੋਟੀ ਤੋਂ ਨੌਜਵਾਨ ਤਰਸ ਰਹੇ ਨੇਗੇ ਯਾਰ, ਰੋਟੀ ਤੋਂ। ਮੇਰੇ ਪੰਜਾਬ ਦੇ ਮੇਰੇ ਭਰਾਵੋ, ਇਹ ਮੈਂ ਇੱਕ ਜਾਗਰੂਕ ਮੁਹਿੰਮ ਛੇੜੀ ਹੋਈ ਆ ਪੰਜਾਬ ਦੇ ਵਿੱਚ ਕਿ ਸਾਡਾ ਪੰਜਾਬ ਬਰਬਾਦ ਹੋ ਗਿਆ, ਸਾਡੇ ਮਜ਼ਦੂਰਾਂ ਦੇ ਪੁੱਤ ਮਾਰੇ ਗਏ, ਸਾਡੇ ਕਿਸਾਨਾਂ ਦੇ ਪੁੱਤ ਮਾਰੇ ਗਏ।
ਆਹ ਮੁੰਡਾ ਜੀ ਬੁਲਾਇਆ ਸੀ।
ਮੇਰੀ ਬੇਨਤੀ ਆ, ਆਹ ਏਜੰਟ ਆ, ਇਹ ਇਹ ਏਜੰਟ ਆ ਹਨਾ।
ਆਹ ਮੁੰਡਾ ਜੀ ਏਜੰਟ ਜੀ। ਹਾਂਜੀ।
ਇਹਨਾਂ ਨੇ ਬੁਲਾਇਆ ਜੀ ਮੈਨੂੰ। ਜਿਸ ਦਿਨ ਇਹ ਤੁਹਾਡੇ ਕੋਲ ਆਏ ਨੇ, ਇਹਨਾਂ ਨੇ ਮੈਨੂੰ ਕਾਲ ਕੀਤੀ ਅਤੇ ਆਪਣਾ ਇਹਦਾ ਬ੍ਰਦਰ ਉੱਥੇ ਆ ਜੀ।
ਹਾਂ ਹਾਂ ਹਾਂ
ਮੈਨੂੰ ਕਹਿੰਦਾ ਜੀ ਭਾਨੇ ਸਿੱਧੂ ਕੋਲੇ ਜਾਓਗੇ ਦੁਬਾਰਾ ਤਾਂ ਮੈਂ ਕਿਸੇ ਬੰਦੇ ਨੂੰ ਦਸ ਹਜ਼ਾਰ ਰੁਪਏ ਦੇ ਕੇ ਤੁਹਾਡੀ ਲੱਤਾਂ ਬਾਹਾਂ ਤੜਵਾ ਦਾਂਗਾ।
ਹਾਂ। ਲੱਤਾਂ ਬਾਹਾਂ ਤੇ ਕੀ ਤੂੰ ਇਹਦੀ ਹਵਾ ਕੰਨੀ ਝਾਕ ਕੇ ਦਿਖਾ ਦੇ। ਜੇ ਇਸ ਇਸ ਭਰਾ ਨੂੰ ਕੁਝ ਹੋ ਗਿਆ, ਤੂੰ ਹਵਾ ਕੰਨੀ ਝਾਕਣੀ, ਇਹਦੀ ਗੱਲ ਲੱਤਾਂ ਬਾਹਾਂ ਦਾ ਬਾਹਲੀ ਤੋੜਨੀ ਦੂਰ ਦੀ ਗੱਲ ਆ, ਤੂੰ ਉਹਨੂੰ ਕੋਈ ਸ਼ਬਦ ਹੀ ਬੋਲ ਕੇ ਦਿਖਾ ਦੀ।
ਸੁਖਦੇਵ ਸਿੰਘ ਆ ਜੀ ਇਹਦਾ ਨਾਂ, ਇਹਦੇ ਬਾਪ ਦਾ ਨਾਂ ਬਹਾਦਰ ਸਿੰਘ ਹੈ ਜੀ।
ਹਾਂ, ਇਹ ਤੈਨੂੰ ਮੈਂ ਗੱਲ ਦੱਸਤੀ, ਤੈਨੂੰ ਚੇਤਾਵਨੀ ਦਿੱਤੀ ਇਹਨਾਂ ਦੇ, ਚੁੱਪ ਕਰਕੇ ਪੈਸੇ ਹੀ
ਪਿੰਡ ਕਿਹੜਾ ਦਾ?
ਹਰਿਆਊ ਆ ਜੀ, ਪਾਤੜਾਂ ਦੇ ਲਾਗੇ।
ਵਾਪਸ ਕਰਦੀ, ਠੀਕ ਆ ਨਾ ਗੱਲ? ਜਿੰਨੇ ਵੀ ਮੇਰੇ ਧਿਆਨ ਨਾਲ ਗੱਲ ਸੁਣ ਲਓ, ਅਰਮੀਨੀਆ ਅਰਮੂਨੀਆ ਵਾਲੇ ਮੇਰੀ ਸਾਰਿਆਂ ਨੂੰ ਬੇਨਤੀ ਆ, ਜਿੰਨੇ ਮੇਰੇ ਮਜ਼ਦੂਰਾਂ ਦੇ ਧੀ ਪੁੱਤ ਭਰਾ ਨੇ, ਮੇਰੇ ਕਿਸਾਨਾਂ ਦੇ ਨੇ, ਵੀਰ ਬਣ ਕੇ ਬਚ ਜਾਓ ਯਾਰ।
ਆਹ ਆਪਣੀਆਂ ਕਿਹੜੀਆਂ ਕਿਹੜੀਆਂ ਕੰਟਰੀਆਂ ਬੜਾ ਦੱਸੀ? ਅਰਮੀਨੀਆ ਹੋਈ ਹੈ ਜਿਹੜਾ ਬੇਕ ਹੈ, ਜਰਮਨ ਤਾਂ ਇਹ ਇਹ ਤਾਂ ਇਹ ਤਾਂ ਇਹ ਤਾਂ ਯੂਰਪ ਦੀਆਂ ਆ ਗਈਆਂ, ਇੱਧਰਲੀਆਂ ਕੰਟਰੀਆਂ ਦੱਸੀ।
ਜਰਮਨ ਹੋ ਗਈ, ਜਰਮਨ, ਇਟਲੀ।
ਅਰਮੀਨੀਆ, ਦੁਬਈ ਹੋ ਗਈ,
ਦੁਬਈ ਹੋ ਗਈ ਜੀ, ਠੀਕ ਹੈ, ਆ
ਵੀਰੇ, ਆਹ ਫੋਟੋ ਚਾੜਿਓ ਮੁੰਡੇ ਦੀ ਮੇਰੀ।
ਸਰਬੀਆ,
ਸਰਬੀਆ ਹੋ ਗਈ ਜੀ।
ਸਰਬੀਆ ਹੋ ਗਈ।
ਹਾਂਜੀ,
ਵੀ ਆਹ
ਹਾਂ, ਜਿੰਨੀਆਂ ਵੀ ਆ ਛੋਟੀਆਂ
ਸਰਬੀਆ,
ਜੇ ਆ
ਛੋਟੀਆਂ ਕੰਟਰੀਆਂ,
ਮੁੰਡਾ ਵਾ
ਅਰਮੀਨੀਆ,
ਚੀਨ ਦੇ ਵਿੱਚ, ਆ ਚੀਨ ਦੀ ਗੱਲ ਕਰ ਲਓ।
ਚੀਨ ਦੀ ਗੱਲ ਆ ਗਈ,
ਹਾਂ,
ਚਾਈਨਾ,
ਆਹੀ ਆ।
ਆ ਚਾਈਨਾ ਦੇ ਵਿੱਚ ਹੋ ਗਈ,
ਹੋਰ ਕਿਹੜੀਆਂ ਕਿਹੜੀਆਂ?
ਇਹਦਾ
ਹਾਂ ਹਾਂ,
ਠੀਕ ਹੈ।
ਨਾਮ ਗੁਰਸੇਵਕ ਆ ਜੀ।
ਤੇ ਆਹ ਕੰਟਰੀਆਂ ਤੋਂ ਕੁਝ ਨਹੀਂ ਬਚਦਾ ਹੈਗਾ ਜੀ ਇੱਥੇ।
ਨਹੀਂ ਇੱਕ ਹੋਰ ਤੋਂ ਕਈ ਕੰਟਰੀਆਂ ਨੇ ਯਾਰ।
ਹਾਂਗਕਾਂਗ ਭੇਜ
ਬਸ ਚੜ
ਉਹ
ਦਿੰਦੇ ਆ, ਉੱਥੋਂ ਫਿਰ
ਗਈ ਇਹਦਾ।
ਯਾਰ ਇੱਕ ਬਾਹਲੀਆਂ ਬਾਹਲੀਆਂ ਮਾੜੀਆਂ ਕੰਟਰੀਆਂ ਨੇ ਜਿੱਥੇ ਵੀਜ਼ਾ ਵੀ ਨਹੀਂ ਲੱਗਦਾ, ਉੱਥੋਂ ਦਾ ਜਿੱਥੋਂ ਦਾ ਵੀਜ਼ਾ ਲੈਣ ਦੀ ਲੋੜ ਹੀ ਨਹੀਂ, ਉਹੀ ਭੇਜ ਦਿੰਦੇ, ਉੱਥੋਂ ਦਾ ਵੀ ਪੰਜ ਪੰਜ ਲੱਖ ਰੁਪਏ ਲਈ ਜਾਂਦੇ ਨੇ।
ਜੇਲ੍ਹ। ਹਾਂਜੀ, ਕਿਉਂਕਿ ਸਰਬੀਆ ਨੇ ਔਨ ਅਰਾਈਵਲ ਕਰਤੇ, ਪੈਸੇ ਸਿਰਫ ਆਪਣੇ ਇਕੱਠੇ ਕਰਦੇ। ਸਰਬੀਆ ਸਾਰੇ ਥਾਂ, ਅਹ, ਮਲੇਸ਼ੀਆ ਔਨ ਅਰਾਈਵਲ ਵੀਜ਼ੇ ਹੋਈ ਜਾਂਦੇ ਆ।
ਹੂੰ
ਲੈ ਹਾਂ
ਆਪਾਂ ਜਾ ਕੇ ਏਅਰਪੋਰਟ ਤੇ ਵੀਜ਼ਾ ਖਰੀਦ ਸਕਦੇ ਆ।
ਹੂੰ
ਇਹ ਸਿਰਫ ਇੱਕ ਪੈਸੇ ਪੰਜ ਪੰਜ ਛੇ ਛੇ ਲੱਖ ਇਹ ਕਰ- ਸਿਰਫ ਇੱਕ ਇਕੱਠਾ ਕਰਦੇ, ਆਪਣਾ ਖਾਣ ਦਾ ਉਹਦਾ ਢਿੱਡ ਭਰਦੇ, ਕਿਸੇ ਦਾ ਗਰੀਬ ਦਾ ਨਹੀਂ ਦੇਖਦੇ, ਕੋਈ ਗਰੀਬ ਆ ਕੋਈ ਅਮੀਰ ਵਾ।
ਨਹੀਂ, ਹਾਂ, ਪੰਜ ਪੰਜ ਛੇ ਛੇ ਲੱਖ ਰੁਪਏ। ਹਾਂ,
ਸਿਰਫ ਇਹ ਚੀਜ਼ ਆ ਇਹਨਾਂ ਨੇ, ਇਹਨਾਂ ਨੂੰ ਆਪਣਾ ਫੇਮ ਆ ਇੱਕ, ਹੋਰ ਕੁਝ ਨਹੀਂਗਾ।
ਫੇਮ ਨਹੀਂ, ਫੇਮ ਉਹਦਾ ਪੈਸਾ ਕਮਾਉਂਦੇ ਨੇ।
ਪੈਸਾ ਉਹੀ ਭਾਜੀ।
ਜਿਹੜੀ ਮਾਇਆ ਨਾ, ਮਾਇਆ ਇਹ ਆਪਦੇ ਘਰ ਭਰੀ ਜਾਂਦੇ ਨੇ।
ਸਾਡੇ ਪਿੰਡ ਨੇ ਸਾਨੂੰ ਘਰੋਂ ਤੋਰਤਾ, ਸਾਡੇ ਪਿੰਡ ਸਾਨੂੰ ਘਰੋਂ ਤੋਰ ਕੇ ਇੰਨੇ ਕੁ ਲੋਕਾਂ ਕੋਲ ਪੈਸਾ ਇਕੱਠਾ ਕੀਤਾ ਨਾ ਹੱਦ ਤੋਂ ਵੀ ਜ਼ਿਆਦਾ, ਤੇ ਸਾਨੂੰ ਸਾਨੂੰ ਇੱਥੇ ਧੱਕੇ ਖਵਾਏ ਨੇ, ਚਾਰ ਮਹੀਨੇ ਕਿਡਨੈਪ ਕਰਵਾ ਕੇ ਰਖਾਇਆ ਸਾਨੂੰ ਇਹਨੇ।
ਹੂੰ ਵੀ ਉਹਨਾਂ ਨੂੰ ਬਾਹਰ ਭੇਜਦਾ।
ਮੈਂ ਪਰਚੇ ਤੇ ਤੁਹਾਨੂੰ ਮੈਂ ਦਿਖਾਣੀ, ਮੈਂ ਪਰਚੇ ਵਿੱਚ ਸਭ ਕੁਝ ਲਿਖਾਇਆ ਵਾ।
ਅੱਛਾ
ਫਿਰ ਸਾਨੂੰ ਇਹਨੇ ਚਾਈਨਾ ਭੇਜਤਾ, ਚਾਈਨਾ ਭੇਜ ਕੇ ਅੱਠਵੇਂ ਦਿਨ ਅਸੀਂ ਆਪਣੇ ਘਰੋਂ ਟਿਕਟਾਂ ਕਰਵਾ ਕੇ ਵਾਪਸ ਆਈਆਂ ਮੈਂ।
ਅੱਛਾ, ਹਾਂ।
ਚਾਈਨਾ ਦੇ ਵਿੱਚ।
ਤੇ ਇਸ ਕਰਕੇ ਇਹੀ ਜਿਹੇ ਜਿਹੜੇ ਸਾਡੇ ਮੇਰੇ ਕੋਲੇ ਆ ਕੇ ਜਦੋਂ ਆਪਣਾ ਦੁੱਖ ਦਰਦ ਇਹ ਦੱਸਦੇ ਨੇ ਨਾ, ਮੈਸੇਜ ਵੀ ਦਿੰਦੇ ਨੇ, ਭਰਾਵੋ ਬਾਹਰ ਨਾ ਜਾਓ। ਇਹ ਪੰਜਾਬ ਦੇ ਵਿੱਚ ਇਹ ਜਿਹੜਾ ਐਡਾ ਵੱਡਾ ਪੰਜਾਬ ਦੀ ਬਰਬਾਦੀ ਹੋ ਰਹੀ ਸੀਗੀ, ਅੱਜ ਤੱਕ ਇਸ ਮੁੱਦੇ ਤੇ ਕਿਸੇ ਨੇ ਖੁੱਲ੍ਹ ਕੇ ਆਵਾਜ਼ ਉਠਾਈ ਨਹੀਂ ਗੀ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀਓ ਯਾਦ ਕਰੋਗੇ ਜਦੋਂ ਕਿ ਇਹ ਪੰਜਾਬ ਦਾ ਲੜਾਈ ਤੁਹਾਡੇ ਭਰਾ ਨੇ ਜਿਹੜੀ ਛੇੜੀ ਆ ਨਾ, ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਦੇ ਵਿੱਚ ਤੁਹਾਡੇ ਭਰਾ ਦਾ ਸਭ ਤੋਂ ਪਹਿਲਾਂ ਨਾਂ ਲਿਖਿਆ ਜਾਊ, ਤੁਸੀਂ ਦੇਖ ਲਿਓ। ਜਿਹੜੀ ਇਹ ਲੜਾਈ ਮੈਂ ਲੜ ਰਿਹਾ ਨਾ ਇਹ ਪੰਜਾਬ ਦੇ ਵਿੱਚ ਕਿ ਨਸ਼ਾ ਤੇ ਪ੍ਰਵਾਸ, ਸਾਡੀ ਜਵਾਨੀ ਮੇਰੇ ਕੋਲੇ ਖੜੀ ਆ। ਹੁਣ ਫਰਜ਼ ਕਰੋ ਉਹ ਬਾਈ ਜੀ ਖੜੇ ਨੇ, ਬਾਪੂ ਜੀ ਖੜੇ ਨੇਗੇ, ਫਰਜ਼ ਕਰੋ ਆਹ ਬਾਈ ਜੀ, ਤੁਹਾਨੂੰ ਮੈਂ ਉਦਾਹਰਨ ਦੇ ਦਿੰਦਾ, ਇਹ ਬਾਈ ਜੀ ਮੇਰੇ ਕੋਲੇ ਬੈਠੇ ਨੇਗੇ। ਹੁਣ ਇਹ ਜਦੋਂ ਅਸੀਂ ਅਸੀਂ ਚਾਹੁੰਦੇ ਆ ਵੀ ਜਦੋਂ ਇਹਨਾਂ ਦੀ ਔਲਾਦ ਇੱਥੋਂ ਪੰਜਾਬ ਦੇ ਵਿੱਚ ਚਲੀ ਗਈ, ਤੁਸੀਂ ਕੀ ਕੰਮ ਕਰਦੇ ਹੋ ਬਾਈ? ਖੇਤੀਬਾੜੀ ਕਰਦੇ ਨੇ, ਸਰਪੰਚ ਸਾਹਿਬ ਆ। ਅਸੀਂ ਆਪਾਂ ਜਿਹੜੇ ਆਪਣੇ ਪੰਜਾਬ ਨੂੰ ਬਚਾਉਣ ਦੀ, ਆਪਣੀ ਆਪਾਂ ਆਪਣੀ ਜ਼ਮੀਨਾਂ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ ਕਿ ਨਹੀਂ ਲੜ ਰਹੇ? ਜੇ ਸਾਡੇ ਨੌਜਵਾਨ ਹੀ ਨਾ ਸਾਡੇ ਕੋਲੇ ਰਹੇ ਤਾਂ ਪੰਜਾਬ ਦੇ ਵਿੱਚ ਰਹੂਗਾ ਕੀ?